ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਲੁਧਿਆਣਾ ਮੈਨੇਜਮੈਂਟ ਐਸੋਸੀਏਸ਼ਨ ਦਾ ਅੱਜ ਪੰਤਾਲੀਵਾਂ ਜਿਹੜੀ ਐਨੀਵਰਸਰੀ ਦਾ ਅਵਾਰਡ ਸੈਰੇਮਨੀ ਪ੍ਰੋਗਰਾਮ ਸੀ, ਜਿਹੜਾ ਲੁਧਿਆਣਾ ਵਿੱਚ ਹੋਇਆ, ਜਿਹਦੇ ਮੁੱਖ ਮਹਿਮਾਨ ਸਨ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਜੀ। ਤੁਹਾਨੂੰ ਦੱਸ ਦਈਏ ਕਿ ਇਹ ਉਹ ਅਵਾਰਡ ਸੈਰੇਮਨੀ ਸੀ ਲੁਧਿਆਣਾ ਮੈਨੇਜਮੈਂਟ ਐਸੋਸੀਏਸ਼ਨ, ਜਿਨ੍ਹਾਂ ਨੇ ਲੁਧਿਆਣਾ ਵਾਸਤੇ ਜਾਂ ਪੰਜਾਬ ਵਾਸਤੇ ਲੋਕ, ਉਹ ਇੰਡਸਟਰੀ ਦੇ ਲੋਕ ਜਿਨ੍ਹਾਂ ਨੇ ਪੰਜਾਬ ਦੇ ਨਾਲ ਲੁਧਿਆਣਾ ਦਾ ਨਾਮ ਰੋਸ਼ਨ ਕੀਤਾ। ਤਾਂ ਮੇਰੇ ਨਾਲ ਮੌਜੂਦ ਹੈ ਲੁਧਿਆਣਾ ਦੇ ਇੱਕ ਇੰਡਸਟਰੀਸਟ Satyan Bhatia ਜੀ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ।
Thank you ਜੀ, thank you, thank you very much, thank you.
ਇੱਕ uh, ਕੀ ਨਾਮ ਤੁਹਾਡਾ ਸਰ, ਕੀ ਕਰ
ਮੇਰਾ ਨਾਮ Satyan Bhatia ਹੈ ਔਰ ਸਾਡੀ ਕੰਪਨੀ ਹੈ I M C. ਅਸੀਂ ਆਯੁਰਵੈਦਿਕ ਮੈਡੀਸਿਨਸ ਔਰ ਕਾਸਮੈਟਿਕਸ ਪ੍ਰੋਡਕਟਸ ਬਣਾਉਂਦੇ ਹਾਂ। ਸੋ ਅੱਜ ਐਲ ਐਮ ਏ ਵੱਲੋਂ ਅ, ਮੈਨੂੰ Entrepreneur of the Year award ਦਿੱਤਾ ਗਿਆ ਹੈ, which I'm very thankful.
ਕਿਸ ਤਰ੍ਹਾਂ ਦੇਖਦੇ ਹੋ, ਅਹ, ਬੜੀ ਇੱਕ ਉਪਲਬਧੀ ਹੁੰਦੀ ਪੰਜਾਬ 'ਚ ਜਦੋਂ ਆਪਾਂ ਲੁਧਿਆਣਾ ਨਾਮ ਰੋਸ਼ਨ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਸਾਡਾ ਇੱਕ ਯੋਗਦਾਨ ਹੈ ਇੰਡਸਟਰੀ ਵਾਸਤੇ।
ਲੁਧਿਆਣਾ ਜਿਹੜੇ ਇੱਥੇ ਬਹੁਤ ਹੀ ਐਂਟਰਪ੍ਰਾਈਜ਼ਿੰਗ ਲੋਕੀ ਰਹਿੰਦੇ ਨੇ, ਬਹੁਤ ਮਿਹਨਤੀ ਲੋਕੀ ਰਹਿੰਦੇ ਨੇ ਔਰ ਇੰਡਸਟਰੀ ਦੇ ਅੰਦਰ ਲੁਧਿਆਣਾ ਜਿਹੜਾ ਹੈ, ਵੈਸੇ ਵੀ ਪੂਰੇ ਇੰਡੀਆ ਦੇ ਅੰਦਰ ਇੰਡਸਟਰੀ ਲੁਧਿਆਣਾ ਦੀ ਬਹੁਤ ਤਰੱਕੀ 'ਚ ਹੈ ਔਰ ਅ, ਬਹੁਤ ਨਵੇਂ ਐਂਟਰਪ੍ਰੀਨਿਓਰਸ ਵੀ ਲੁਧਿਆਣਾ 'ਚ ਹਰ ਸਾਲ, ਹਰ ਦੂਜੇ ਤੀਜੇ ਸਾਲ ਦੇਖਦੇ ਹਾਂ ਕਿ ਬਹੁਤ ਨਵੀਂ ਇੰਡਸਟਰੀ ਆ ਰਹੀ ਹੈ, ਬਹੁਤ ਨਵੇਂ ਐਂਟਰਪ੍ਰੀਨਿਓਰਸ ਆ ਰਹੇ ਨੇ। ਸੋ ਇਸ ਵਾਰ ਮੈਨੂੰ ਉਹਨਾਂ ਨੇ ਅ, ਮੌਕਾ ਦਿੱਤਾ ਮੈਨੂੰ ਅ, ਇਸ ਅਵਾਰਡ ਨੂੰ ਦੇਣ ਦਾ, ਇਸ ਲਈ ਮੈਂ ਐਲ ਐਮ ਏ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ।
ਅਹ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਵਿਸ਼ੇਸ਼ ਤੌਰ ਤੇ ਪੰਜਾਬ ਦੇ ਗਵਰਨਰ ਨਾਲ ਤੁਸੀਂ ਅਹ, ਸਾਹਮਣੇ ਅਵਾਰਡ ਪ੍ਰਾਪਤ ਕੀਤਾ, ਇੱਕ ਬੜਾ ਵੱਡਾ ਇੱਕ ਮਾਣ ਹੁੰਦਾ ਔਰ ਸ਼ਹਿਰ ਵਾਸਤੇ ਇੱਕ ਇੰਨਾ ਮੁਕਾਮ ਹਾਸਲ ਕਰਨਾ ਤੇ ਅੰਦਰੋਂ ਵੀ ਖੁਸ਼ੀ ਹੁੰਦੀ ਹੈ।
ਜੀ ਜੀ ਬੜਾ ਵੱਡਾ ਆਨਰ ਹੈ ਜੀ। ਅੱਜ ਗਵਰਨਰ ਸਾਹਿਬ ਆਪ ਆਏ ਸੀ ਔਰ ਉਹਨਾਂ ਨੇ ਅਵਾਰਡ ਦਿੱਤੇ ਸਭ ਨੂੰ ਔਰ ਉਹਨਾਂ ਦੀ ਜਿਹੜੀ ਸਪੀਚ ਸੀ, ਬਹੁਤ ਹੀ ਜ਼ਿਆਦਾ ਮੋਟੀਵੇਟਿੰਗ ਸੀ। ਅ, ਕਾਫੀ ਚੀਜ਼ਾਂ ਸਿੱਖਣ ਨੂੰ ਮਿਲੀਆਂ ਉਹਨਾਂ ਤੋਂ ਔਰ ਅ, ਇਹੋ ਜਿਹੀ ਸਪੀਚ ਨਾਲ ਉਹਨਾਂ ਨੇ ਕਾਫੀ ਐਡਰੈਸ ਕੀਤਾ ਐਂਟਰਪ੍ਰੀਨਿਓਰਸ ਨੂੰ, ਇੰਡਸਟਰੀ ਦੇ ਲੋਕਾਂ ਨੂੰ ਕਿ ਤੁਸੀਂ ਹੋਰ ਅੱਗੇ ਵਧੋ, ਹੋਰ ਮਿਹਨਤ ਕਰੋ ਤਾਂ ਕਿ ਲੋਕਾਂ ਨੂੰ ਜੌਬ ਓਪਰਚੁਨਿਟੀਜ਼ ਹੋਰ ਮਿਲਣ ਤੇ ਪੰਜਾਬ ਅੱਗੇ ਹੋਰ ਗਰੋ ਕਰ ਸਕੇ।
ਅ, ਇੱਕ ਪੁਰੋਹਿਤ ਸਾਹਿਬ ਜੀ ਨੇ, ਗਵਰਨਰ ਸਾਹਿਬ ਨੇ ਇੱਕ ਬਹੁਤ ਵੱਡੀ ਦੋ ਗੱਲਾਂ ਅ, ਬੜੀਆਂ ਵੱਡੀਆਂ ਆਖੀਆਂ ਇਸ ਪੂਰੀ ਮਹਿਫਿਲ ਦੇ ਵਿੱਚ। ਇੱਕ ਤਾਂ ਅ, ਜਿਹੜਾ ਲੁਧਿਆਣਾ ਦਾ ਪੋਲਿਊਸ਼ਨ ਵਾਸਤੇ ਗੱਲ ਕੀਤੀ ਜਾਵੇ, ਇੱਕ ਜਿਹੜਾ ਪਾਣੀ ਦਾ ਜਿਹੜਾ ਬੜੀ ਵਧੀਆ ਗੱਲ ਕੀਤੀ ਪੋਲਿਊਸ਼ਨ ਨੂੰ ਬਚਾਉਣ ਵਾਸਤੇ, ਇੱਕ ਉਸ ਦੇ ਨਾਲ ਨਾਲ ਜਿਹੜਾ ਅ, ਪੰਜਾਬ ਦੇ ਜਿਹੜੇ ਬੱਚੇ ਵਿਦੇਸ਼ਾਂ ਜਾ ਰਹੇ ਹੈ, ਇਹ ਤੁਸੀਂ ਲੋਕ ਹੀ ਉਹਨਾਂ ਨੂੰ ਰੋਕ ਸਕਦੇ ਹੋ, ਉਹਨਾਂ ਨੂੰ ਮੋਟੀਵੇਸ਼ਨ ਕਰਕੇ ਇ- ਪੰਜਾਬ ਦੇ ਵਿੱਚ ਰਹਿਣ ਵਾਸਤੇ ਉਹਨਾਂ ਨੂੰ ਹੋਰ ਨੌਕਰੀ ਜੌਬ ਦੇ ਸਕਦੇ ਹੋ।
ਮੈਂ ਲੱਗ ਮੈਨੂੰ ਲੱਗਦਾ ਜੀ ਹੁਣ ਆਲਰੇਡੀ ਮਾਈਂਡਸੈਟ ਜਿਹੜਾ ਹੈ ਅ, ਬੱਚਿਆਂ ਦਾ ਚੇਂਜ ਹੋ ਰਿਹਾ ਹੈ। ਪੰਜਾਬ ਬਹੁਤ ਤਰੱਕੀ ਕਰ ਰਿਹਾ ਔਰ ਪੰਜਾਬ ਗਵਰਨਮੈਂਟ ਵੱਲੋਂ ਵੀ ਕਾਫੀ ਸਪੋਰਟ ਹੁਣ ਮਿਲ ਰਹੀ ਹੈ ਨਵੀਂ ਇੰਡਸਟਰੀ ਵਾਸਤੇ ਵੀ ਔਰ ਮੈਨੂੰ ਲੱਗਦਾ ਹੌਲੀ ਹੌਲੀ ਜਿਹੜਾ ਮਾਈਂਡਸੈਟ ਸੀ ਬਾਹਰ ਜਾਣ ਦਾ, ਉਹ ਚੇਂਜ ਹੋ ਰਿਹਾ। ਲੋਕੀ ਹੁਣ ਬਾਹਰੋਂ ਵਾਪਸ ਅ, ਜਿਹੜਾ ਹੈ ਉਹ ਆਉਣ ਲਈ ਸੋਚ ਰਹੇ, because ਇੱਥੇ ਕਾਫੀ ਜੌਬ ਓਪਰਚੁਨਿਟੀਜ਼ ਔਰ ਇੰਡਸਟਰੀ ਨੂੰ ਵਧਾਉਣ ਵਾਸਤੇ ਕਾਫੀ ਸਪੋਰਟ ਹੈ। ਸੋ ਇਹ ਚੀਜ਼ਾਂ ਚੇਂਜ ਹੋ ਜਾਣਗੀਆਂ ਆਉਣ ਵਾਲੇ ਦੋ ਤਿੰਨ ਚਾਰ ਸਾਲ, ਦੇਖੋਗੇ ਲੋਕੀ ਇੱਥੇ ਹੀ ਰਹਿਣਗੇ ਤੇ they will not go outside.
I M C ਦਾ ਬੜਾ ਨਾਮ ਹੈ, ਇੱਕ ਲੁ- ਲੁਧਿਆਣਾ ਹੀ ਪੰਜਾਬ 'ਚ ਪੂਰਾ ਨਾਮ ਹੈ, ਹਿੰਦੁਸਤਾਨ 'ਚ ਵੀ ਨਾਮ ਹੈ। ਕਿ ਅ, ਤੁਹਾਡੇ ਵੱਲੋਂ ਵੀ ਇੱਦਾਂ ਦੇ ਅੱਗੇ ਇਨੀਸ਼ੀਏਟਿਵ ਲਿੱਤੇ ਜਾਣਗੇ ਤਾਂ ਕਿ ਜਿਹੜੇ ਬੱਚੇ ਆ, ਯੰਗ ਜਾਂ ਯੂਥ ਹੈਗੀ ਆ, ਉਹ ਤੁਹਾਡੇ ਨਾਲ ਜੁੜ ਕੇ ਬਾਹਰ ਨਾ ਜਾਣ ਤੇ ਇੱਥੇ ਹੀ ਆਪਣਾ ਕੰਮ ਕਰ ਸਕਣ?
ਦੇਖੋ, I M C already ਦੋ ਮਿਸ਼ਨਸ ਤੇ ਕੰਮ ਕਰ ਹੀ ਰਹੀ ਹੈ। ਅਸੀਂ ਆਯੁਰਵੇਦ ਨੂੰ ਪੂਰੇ ਹਿੰਦੁਸਤਾਨ 'ਚ ਪਹੁੰਚਾ ਰਹੇ ਹਾਂ ਔਰ ਅਸੀਂ ਆਲਰੇਡੀ ਇੰਪਲੋਇਮੈਂਟ ਉੱਤੇ ਕਾਫੀ ਕੰਮ ਕਰ ਰਹੇ ਹਾਂ। ਅ, ਸਾਡੀ ਕੰਪਨੀ ਨਾਲ ਅੱਜ ਕਰੋੜਾਂ ਲੋਕੀ ਜਿਹੜੇ ਹੈ ਜੁੜੇ ਹੋਏ ਨੇ ਔਰ ਆਲਰੇਡੀ ਸਾਡੇ ਯੂਜ਼ਰਸ ਨੇ ਸਾਡੇ ਨਾਲ ਕੰਮ ਕਰਦੇ ਨੇ ਔਰ ਲੱਖਾਂ ਪਰਿਵਾਰਾਂ 'ਚ ਆਮਦਨੀ ਜਿਹੜੀ ਹੈ ਸਾਡੀ ਕੰਪਨੀ ਵੱਲ ਜਾ ਰਹੀ ਹੈ। ਸੋ I M C already ਇਸ ਮਿਸ਼ਨ ਤੇ ਜਿਹੜਾ ਹੈ, ਮੇਕ ਇਨ ਇੰਡੀਆ ਦੇ ਮਿਸ਼ਨ ਦੇ ਉੱਤੇ ਔਰ ਵੂਮਨ ਇੰਪਾਵਰਮੈਂਟ ਦੇ ਮਿਸ਼ਨ ਦੇ ਉੱਤੇ ਔਰ ਡਿਜੀਟਲ ਇੰਡੀਆ ਦੇ ਮਿਸ਼ਨ ਦੇ ਉੱਤੇ ਆਲਰੇਡੀ ਕਾਫੀ ਮਿਸ਼ਨਸ ਜਿਹੜੇ ਗਵਰਨਮੈਂਟ ਵੱਲੋਂ, ਸੈਂਟਰ ਗਵਰਨਮੈਂਟ ਵੱਲੋਂ ਲਾਂਚ ਹੋਏ ਨੇ, I M C ਉਸ 'ਤੇ ਆਲਰੇਡੀ ਕੰਮ ਕਰ ਰਹੀ ਹੈ। ਤੇ ਇਸ ਕਰਕੇ I M C ਜਿਹੜੀ ਹੈ ਪੂਰੇ ਦੇਸ਼ 'ਚ ਅੱਜ ਪਹੁੰਚ ਪਹੁੰਚ ਪਾਈ ਹੈ।
ਸ਼ੁਕਰੀਆ ਜੀ ਬਹੁਤ ਬਹੁਤ।
Thank you.
ਅ, ਸੋ ਇਹ ਸਨ ਮਿਸਟਰ ਭਾਟੀਆ ਜੀ I M C. ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੀ ਲੁਧਿਆਣਾ ਮੈਨੇਜਮੈਂਟ ਐਸੋਸੀਏਸ਼ਨ ਵੱਲੋਂ ਅੱਜ ਪੰਤਾਲੀਵੀਂ ਜਿਹੜੀ ਐਨੀਵਰਸਰੀ ਦਾ ਅਵਾਰਡ ਸੈਰੇਮਨੀ ਪ੍ਰੋਗਰਾਮ ਸੀ, ਅੱਜ ਦੇ ਸ਼ਹਿਰ ਦੇ ਉਹਨਾਂ ਹਸਤੀਆਂ ਨੂੰ ਅਵਾਰਡ ਨਾਲ ਸਨਮਾਨ ਕੀਤਾ ਗਿਆ। ਪੰਜਾਬ ਦੇ ਮਹਾਮਹਿਮ ਗਵਰਨਰ ਅ, ਬਨਵਾਰੀ ਲਾਲ ਪੁਰੋਹਿਤ ਜੀ ਨੇ ਉਹਨਾਂ ਨੂੰ ਸਨਮਾਨ ਕੀਤਾ। ਇਸ ਦੇ ਨਾਲ ਹੀ ਇੱਕ ਇੱਕ ਮੈਸੇਜ ਬਹੁਤ ਵੱਡਾ ਦਿੱਤਾ ਵੀ ਜਿਹੜੇ ਯੂਥ ਹੈਗੀ ਆ ਔਰ ਇਸ ਦੇ ਨਾਲ ਹੀ ਲੁਧਿਆਣਾ ਦੇ ਪੋਲੂਸ਼ਨ ਨੂੰ ਜਿਹੜੀ ਰੋਕਣ ਵਾਸਤੇ ਸਿਰਫ ਲੁਧਿਆਣਾ ਦੀ ਇੰਡਸਟਰੀ ਦੇ ਲੋਕ ਹੈ ਉਹੀ ਰੋਕ ਸਕਦੇ ਆ, ਆਪਣਾ ਇੱਕ ਅਹਿਮ ਯੋਗਦਾਨ ਪਾ ਸਕਦੇ। ਤੇ ਇੱਕ ਬਹੁਤ ਵੱਡੀ ਸਪੀਚ ਨਾਲ ਇਸ ਮਹਿਫਿਲ ਦੇ ਵਿੱਚ ਗਵਰਨਰ ਸਾਹਿਬ ਨੇ ਉਹਨਾਂ ਉਦਯੋਗਪਤੀ ਇੱਕ ਬਹੁਤ ਵੱਡੀ ਮੈਸੇਜ ਦਿੱਤਾ ਹੈ। ਖੈਰ, ਅੱਜ ਬਨਵਾਰੀ ਲਾਲ ਪੁਰੋਹਿਤ ਜੀ ਗਵਰਨਰ ਮਹਾਮਹਿਮ ਨੇ ਅੱਜ ਜਿਹੜਾ ਇਹਨਾਂ ਲੋਕਾਂ ਨੂੰ, ਲੁਧਿਆਣਾ ਦੇ ਸ਼ਹਿਰ ਵਾਸੀਆਂ ਨੂੰ ਸਨਮਾਨ ਕੀਤਾ ਤੇ ਆਉਣ ਵਾਲੇ ਸਮੇਂ 'ਚ ਇਹ ਉਦਯੋਗਪਤੀ ਲੁਧਿਆਣਾ ਦੇ ਆਉਣ ਵਾਲੇ ਜਿਹੜੀ ਇੰਡਸਟਰੀ ਜਿਹੜੀ ਇਸ ਦੇ ਨਾਲ ਦੇਸ਼ ਦੀ ਪ੍ਰਗਤੀ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।